ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇੱਕ ਆਪਾਂ ਜਿਹੜੇ ਬਾਈ ਹੁਣ ਨਵੀਆਂ ਮੱਝਾਂ ਖਰੀਦ ਰਹੇ ਨੇ, ਮੱਝਾਂ ਮਤਲਬ ਦੁੱਧ ਵਾਲੀਆਂ, ਹਰ ਇੱਕ ਬੰਦੇ ਦੀ ਚੁਆਇਸ ਹੈ ਵੀ ਪੰਦਰਾਂ ਸੋਲਾਂ ਕਿਲੋ ਵਾਲੀ ਮੱਝ ਮਿਲੇ ਤੇ ਪੰਦਰਾਂ ਸੋਲਾਂ ਕਿਲੋ ਵਾਲੀ ਮੱਝ ਅਸੀਂ ਬਾਈ ਲੈਣੀ ਹੈ। ਹਰੇਕ ਬੰਦੇ ਦੀ ਇਹੀ ਡਿਮਾਂਡ ਹੈ। ਜ਼ਿਆਦਾਤਰ ਪਸ਼ੂ ਮਿਲਦਾ ਹੈ ਤੇਰਾਂ ਚੌਦਾਂ ਵਾਲਾ, ਤੇਰਾਂ ਚੌਦਾਂ ਵਾਲਾ, ਕਿਉਂਕਿ ਪੰਦਰਾਂ ਸੋਲਾਂ ਤਾਂ ਹਰੇਕ ਕਹਿ ਦਿੰਦਾ ਹੈ। ਜਦੋਂ ਘਰੇ ਆ ਕੇ ਚੋਂਦੇ ਹਾਂ ਅਸਲ ਤਾਂ ਉਦੋਂ ਪਤਾ ਲੱਗਦਾ ਵੀ ਪਸ਼ੂ ਥੱਲੇ ਦੁੱਧ ਹੈ ਕਿੰਨਾ। ਜ਼ਿਆਦੇ ਬਾਰਾਂ ਤੋਂ ਚੌਦਾਂ ਪਲੱਸ ਵਾਲਾ, ਚੌਦਾਂ ਤੱਕ ਦਾ ਦੁੱਧ ਤਾਂ ਮਿਲਦਾ ਆਮ ਪਸ਼ੂ, ਤੇ ਜਿਹੜਾ ਪੰਦਰਾਂ ਸੋਲਾਂ ਸਤਾਰਾਂ ਵਾਲਾ ਮੈਂ ਤੁਹਾਨੂੰ ਅੱਗੇ ਵੀ ਦੱਸਿਆ, ਉਹ ਕੋਈ ਟਾਵਾਂ ਹੀ ਮਿਲਦਾ। ਨੰਬਰ ਦੂਜਾ, ਜਿਹੜਾ ਪਸ਼ੂ ਚਲੋ ਆਪਾਂ ਨੇ ਲੈਣਾ ਕੋਈ ਵੀ, ਹੁਣ ਨਵੇਂ ਮੁੰਡੇ ਬਹੁਤ ਮੱਝਾਂ ਖਰੀਦ ਰਹੇ ਨੇ, ਤਾਂ ਉਹ ਮੱਝ ਖਰੀਦੀ ਕਿਵੇਂ ਜਾਵੇ, ਉਹਦੀ ਪਛਾਣ ਕੀ ਹੋਵੇ ਵੀ ਦੁੱਧ ਦੇਣ ਵਾਲੀ ਮੈਂਸ ਹੈਗੀ ਹੈ ਨਾ ਹੈਗੀ ਹੈ। ਇਹ ਬਹੁਤ ਗੱਲਾਂ ਬਰੀਕੀ ਵਾਲੀਆਂ ਨੇ ਵੀ ਆਪਾਂ ਨੂੰ ਕਿਵੇਂ ਪਸ਼ੂ ਦੇਖ ਕੇ ਖਰੀਦਣਾ ਚਾਹੀਦਾ। ਕਈ ਡੰਗਰ ਇਹੋ ਜਿਹੇ ਐੜੇ ਆ ਜਾਂਦੇ ਨੇ, ਨਾ ਉਹ ਦੁੱਧੇ ਕਰਦੇ ਨੇ, ਨਾ ਹੀ ਚੱਜ ਨਾਲ ਖਾਂਦੇ ਨੇ, ਉਹ ਆਪਣਾ ਲੱਗਿਆ ਪੈਸਾ ਵੀ ਖਰਾਬ ਹੋ ਜਾਂਦਾ ਤੇ ਉਹਦਾ ਸਾਲ ਭਰ ਦਾ ਸੂਆ ਵੀ ਖਰਾਬ ਹੋ ਜਾਂਦਾ। ਸਾਡੇ ਨਾਲ ਵੀ ਐਂ ਬਣਦੀਆਂ ਨੇ। ਹੁਣ ਮੇਰੇ ਲਵੇ ਖੜੀ ਹੈ ਇੱਕ ਝੋਟੜੀ ਜੀ, ਅੱਠ ਕਿਲੋ ਦੁੱਧ ਦੀ, ਜਿੱਦਣ ਆਈ ਤੀ ਚੌਦਾਂ ਕਹਿ ਕੇ ਦਿੱਤਾ, ਪੰਜ ਤੋਂ ਨਹੀਂ ਵਧੀ, ਜ਼ੋਰ ਲਾ ਲਿਆ, ਦਾਣਾ ਵੀ ਬਥੇਰਾ ਖਾਂਦੀ ਹੈ ਤੇ ਊਂ ਵੀ ਸਾਲੀ ਠੀਕ ਹੈ, ਝੋਟੀ ਵੀ ਚੰਗੀ ਹੈ। ਇਸ ਕਰਕੇ ਆਪਾਂ ਨੂੰ ਪਹਿਲੀ ਨਿਸ਼ਾਨੀਆਂ ਇਹ ਆਪਾਂ ਨੂੰ ਦੇਖਣੀ ਚਾਹੀਦੀਆਂ ਨੇ। ਮੈਂ ਤੁਹਾਨੂੰ ਦੱਸ ਦਿੰਦਾ ਵੀ ਆਪਾਂ ਨੂੰ ਕੀ ਕੀ ਨਿਸ਼ਾਨੀ ਅਸਲ ਚਾਹੀਦੀ ਹੈ ਆਮ ਡੰਗਰਾਂ ਨਾਲੋਂ ਜਿਹੜੇ ਦੁੱਧ ਵਾਲੇ ਪਸ਼ੂ ਨੇ। ਇੱਕ ਤਾਂ ਇਹਦਾ ਆਪਾਂ ਨੂੰ ਸਾਰਿਆਂ ਨਾਲੋਂ ਪਹਿਲਾਂ ਜਿਹੜਾ ਆਹ ਹੱਡ ਹੈ ਪਸ਼ੂ ਦਾ, ਆਹ ਹੱਡ ਹੈ ਜਿਹੜੇ ਪਸ਼ੂ ਦਾ, ਆਹ ਸਾਈਡਾਂ ਵਾਲੇ ਹੱਡਾਂ ਨਾਲੋਂ ਆਹ ਹੱਡ ਉੱਚਾ ਹੋਊਗਾ। ਇੱਕ ਤਾਂ ਉਹ ਪਸ਼ੂ ਦੁੱਧ ਦੇਣ ਦੀ ਸ਼ਮਤਾ ਵੱਧ ਰੱਖਦਾ ਆਹ ਹੱਡਾਂ ਨਾਲੋਂ। ਜਿਹੜੇ ਦੇ ਬਰੋਬਰ ਹੋਣਗੇ ਉਹ ਥੋੜ੍ਹੀ ਜਿਹੀ ਦੁੱਧ ਦੀ ਘੱਟ ਰੱਖਦੇ ਨੇ। ਜਿਵੇਂ ਹੁਣ ਆਹ ਹੈ, ਆਹ ਇਹਦੇ ਬਰੋਬਰ ਨੇ, ਕੋਈ ਬਾਹਲਾ ਫਰਕ ਨਹੀਂ ਹੈਗਾ, ਇਹ ਦੁੱਧ ਵਾਲੀ ਲਿਕੜੀ ਨਹੀਂ ਜਮੀ ਵੀ। ਹੁਣ ਆਹ ਆਪਣੀ ਬਾਈ ਕਿਲੋ ਵਾਲੀ ਮੈਂਸ ਹੈ, ਤੁਸੀਂ ਇਹਦਾ ਹੱਡ ਦੇਖੋ ਕਿੱਥੇ ਪਿਆ, ਦੇਖੋ ਆਹ ਆਹ ਹੱਡ। ਤੇ ਨੰਬਰ ਦੂਜਾ, ਜਿਹੜੀ ਇਹਦੇ ਦੁੱਧ ਵਾਲੀ ਪੈਪ ਇਧਰਲੇ ਪਾਸੋਂ ਜਾਂਦੀ ਆ, ਦੇਖੋ ਆਹ, ਇਹ ਆਹ ਦੁੱਧ ਵਾਲੀ ਪੈਪ ਹੈ ਇੱਥੇ, ਆਹ ਚੀਜ਼ ਦੇਖੋ ਵੀ ਇਹਦੇ ਪੈਪ ਕਿੱਡੀ ਕੁ ਹੈ ਦੁੱਧ ਵਾਲੀ, ਤੇ ਇਹਦੇ ਚੱਡੇ 'ਚ ਜਿਹੜੀ ਜਾਂਦੀ ਹੈ ਸਿੱਧੀ ਪੈਪ ਵੀ ਇਹ ਕਿੱਡੀ ਕੁ ਹੈ। ਹੁਣ ਆਹ ਝੋਟੀ ਦੁੱਧ ਵਾਲੀ ਨਹੀਂ, ਇਹਦੇ ਕਿੰਨੀ ਕੁ ਪੈਪ ਬੜੀ ਹੈ, ਲੈ ਕੁਛ ਵੀ ਨਹੀਂ ਹੈਗਾ। ਤੇ ਇਹ ਪੈਪ ਦੇਖੋ ਤੁਸੀਂ ਵੀ ਕਿੱਡੀ ਕੁ ਪੈਪ, ਜਿਹਦੇ ਵੱਡੀ ਮੋਟੀ ਪੈਪ ਜਾਊਗੀ ਉਹ ਪਸ਼ੂ ਤਕਰੀਬਨ ਦੁੱਧ ਕੱਢੂਗੀ ਕੱਢੂਗਾ। ਤੀਜਾ ਇੱਕ ਜਿਹੜੇ ਆਹ ਪਸ਼ੂ ਦੇ ਆ ਨਾੜਾਂ ਨੇ ਚੱਡੇ ਤੇ, ਆਹ ਨਾੜਾਂ, ਜਿਹੜੇ ਪਸ਼ੂ ਦੇ ਐਵੇਂ ਚੱਡੇ ਤੇ ਨਾੜਾਂ ਬਣੀਆਂ ਹੋਣ, ਜੇ ਪੈਪ ਵਧੀਆ ਜਾਂਦੀ ਹੋਵੇ ਜਾਂ ਪੈਪ ਬੇਸ਼ੱਕ ਥੋੜ੍ਹੀ ਬਹੁਤੀ ਛੋਟੀ ਹੋਵੇ, ਘੱਟ ਹੋਵੇ, ਪਰ ਆਹ ਨਾੜਾਂ ਬਣੀਆਂ ਹੋਣ ਐਵੇਂ ਚੱਡੇ 'ਚ, ਐਂ ਲਿਓਟੇ 'ਚ ਵਲ ਪੈਂਦੇ ਹੋਣ, ਐਂ ਨਾੜਾਂ ਪੈਂਦੀਆਂ ਹੋਣ, ਬਣਦੀਆਂ ਹੋਣ, ਉਹ ਪਸ਼ੂ ਤੁਹਾਡਾ ਦੁੱਧ ਵਾਲਾ ਇੱਕ ਸੌ ਇੱਕ ਪਰਸੈਂਟ ਨਿਕਲੂਗਾ। ਤੇ ਚੌਥਾ ਨੰਬਰ, ਆਪਾਂ ਨੂੰ ਮੈਂਸ ਚੋ ਕੇ ਕਿਵੇਂ ਲੈਣੀ ਚਾਹੀਦੀ ਹੈ? ਸਾਰਿਆਂ ਨਾਲੋਂ ਪਹਿਲਾਂ ਜਦੋਂ ਤੁਸੀਂ ਪਸ਼ੂ ਖਰੀਦਦੇ ਹੋ, ਸਾਰਿਆਂ ਨਾਲੋਂ ਪਹਿਲਾਂ ਜਦੋਂ ਤੁਸੀਂ ਪਸ਼ੂ ਖਰੀਦਦੇ ਹੋ, ਪਹਿਲੇ ਨੰਬਰ ਤੇ ਅਗਲੇ ਨੂੰ ਕਹੋ ਵੀ ਲਾ ਬੱਚਾ ਬਈ, ਬੱਚਾ ਲਵਾ ਲਓ। ਟਾਈਮ ਟੂ ਟਾਈਮ ਉਹਦੀ ਚਵਾਈ ਕਰਕੇ ਦੇਖੋ। ਜੇ ਕੋਈ ਨਹੀਂ ਚਲੋ ਜਾ ਸਕਦੇ, ਉਹ ਗੱਲ ਵੱਖਰੀ ਹੈ। ਅੱਜ ਕੱਲ੍ਹ ਆਪਾਂ YouTube ਤੋਂ ਦੇਖ ਕੇ ਅਗਲੇ ਦੀ ਤਸੱਲੀਆਂ ਤੇ ਬਹੁਤ ਪਸ਼ੂ ਮੰਗਾਉਂਦੇ ਹਾਂ, ਹਰੇਕ ਬੰਦੇ ਤੇ ਵਿਸ਼ਵਾਸ ਕਰਕੇ। ਦੇਖੋ, ਸਮਾਂ ਬਈ ਪਤਾ ਨਹੀਂ ਕਹੇ ਜਾ ਰਿਹਾ ਕਹੇ ਜਾਂ ਨਾ, ਮੈਂ ਆਪਦੇ ਆਪ ਨੂੰ ਸੱਚਾ ਸਵਿੱਤਰਾ ਕਹਾਵਾਂ, ਠੀਕ ਹੈ, ਮੈਨੂੰ ਵੀ ਲੋਕ ਮਾੜਾ ਕਹਿਣਗੇ, ਕਿਉਂਕਿ ਆਪਣੇ ਤੋਂ ਵੀ ਕੁਛ ਪਸ਼ੂ ਇਹੋ ਜਿਹੇ ਗਏ ਨੇ ਜਿਨ੍ਹਾਂ ਨੇ ਚਲੋ ਨਹੀਂ ਦੁੱਧ ਕਰਿਆ ਕੁਦਰਤੀ ਰੱਬੋਂ ਹੀ। ਆਪਾਂ ਨੇ ਆਪਦੀ ਜਾਨ 'ਚ ਤਾਂ ਨਹੀਂ ਦੇਖੋ ਕੋਈ ਵੀ ਮਾੜਾ ਦਿੱਤਾ, ਇਸ ਚੀਜ਼ ਦੇ ਆਪਾਂ ਸਹੁੰ ਨੇਮ ਦਿੰਦੇ ਹਾਂ, ਕਿਉਂਕਿ ਮੈਂ ਮਾੜਾ ਕੰਮ ਬਾਈ ਨਾ ਆਪ ਕਰਕੇ ਰਾਜੀ ਹਾਂ, ਨਾ ਮੇਰਾ ਮਨ ਚਾਹੁੰਦਾ। ਮੈਂ ਅਗਲੇ ਨੂੰ ਜਵਾਬ ਦੇ ਦੇਣਾ। ਜਿੰਨੇ ਕੁ ਬੰਦੇ ਮੇਰੇ ਲਵੇ ਆਏ ਨੇ, ਮੈਨੂੰ ਮਿਲੇ ਨੇ, ਉਹਨਾਂ ਨੂੰ ਜ਼ਿਆਦਾਤਰ ਪਤਾ ਹੈ, ਅਤੇ ਨਾ ਹੀ ਮੈਂ ਦਿੰਦਾ ਜ਼ਿੰਮੇਵਾਰੀਆਂ ਵੀ ਬਈ ਮੇਰੀ ਮੈਂਸ ਦੁੱਧ ਦਊਗੀ ਤਾਂ ਦਊਗੀ। ਪਸ਼ੂ ਦਾ ਕੋਈ ਪਤਾ ਨਹੀਂ ਕਹੇ ਜੀ ਅਗਲਾ ਅੱਗੇ ਤੋਂ ਖੁਰਾਕ ਪਾਉਂਦਾ, ਕਿਵੇਂ ਦੀ ਸੇਵਾ ਸੰਭਾਲ ਕਰਦਾ, ਦੁੱਧ ਚੱਲੇ ਨਾ ਚੱਲੇ। ਖੁਦ ਮੇਰੇ ਤੋਂ ਵੀ ਇਹੋ ਜਿਹੇ ਡੰਗਰ ਉੱਕੇ ਨੇ ਜਿਹੜੇ ਮੇਰੇ ਕਿੱਲਿਆਂ 'ਤੇ ਆ ਕੇ ਨਹੀਂ ਦੁੱਧ ਵਧੇ। ਹੁਣ ਬਾਈ ਕਿੱਲੋ ਵਾਲੀ ਮੈਂਸ ਅਸੀਂ ਚੋ ਕੇ ਲਿਆਏ ਅਤੇ ਪੰਦਰਾਂ ਸੋਲਾਂ ਤੋਂ ਜ਼ੋਰ ਲਾ ਲਿਆ, ਵਧੀਏ ਨਹੀਂ। ਉਹ 'ਚ ਬਹੁਤ ਵੱਡੀਆਂ ਕਮੀਆਂ ਅਤੇ ਬਹੁਤ ਵੱਡੀਆਂ ਖਾਮੀਆਂ ਰਹਿ ਜਾਂਦੀਆਂ ਨੇ ਵਿੱਚ ਛੋਟੀਆਂ ਛੋਟੀਆਂ ਗੱਲਾਂ ਦੀ, ਜਿਹਦੇ ਕਾਰਨ ਆਪਣਾ ਪਸ਼ੂ ਦੁੱਧ ਨਹੀਂ ਵੱਧਦਾ। ਚਲੋ ਆਪਾਂ ਪਹਿਲਾਂ ਚਵਾਈ 'ਤੇ ਗੱਲ ਕਰਦੇ ਹਾਂ। ਚਵਾਈ ਜਦੋਂ ਆਪਾਂ ਮੰਨ ਲਓ ਬੱਚਾ ਲਵਾ ਲਿਆ, ਪਹਿਲਾ ਨੰਬਰ ਤਾਂ ਜਿਹੜੀ ਮੈਂਸ ਖੀਸ 'ਚ ਹੈ, ਮੰਨ ਲਓ ਤਾਜ਼ੀ ਸੂਈ ਆ, ਬੋਲੇ 'ਚ ਹੈ, ਲਿਓਟਾ ਭਰਿਆ ਹੋਇਆ, ਉਹ ਮੈਂਸ ਕਦੇ ਵੀ ਨਾ ਲਓ। ਉਹਨੂੰ ਜਦੋਂ ਖਾਲੀ ਹੋ ਗਈ, ਤਿੰਨ ਚਾਰ ਦਿਨਾਂ ਬਾਅਦ ਖਾਲੀ ਕਰ ਲਈ, ਉਦੋਂ ਮੈਂਸ ਲਓ। ਇੱਕ ਤਾਂ ਉਦੋਂ ਤੁਹਾਨੂੰ ਉਹਦੇ ਥਣਾਂ ਦਾ ਪਤਾ ਲੱਗ ਜੂਗਾ ਵੀ ਕੋਈ ਧਾਰ ਤਾਂ ਨਹੀਂ ਘਟਦੀ, ਕੋਈ ਥਣ ਅੱਧਾ ਤਾਂ ਨਹੀਂ, ਕੋਈ ਥਣ 'ਚ ਛਰਲਾ ਫਰਲਾ ਤਾਂ ਨਹੀਂ ਬਣਦਾ। ਹੁਣ ਖੀਸ 'ਚ ਕੀ ਹੁੰਦਾ, ਜਿਹੜਾ ਬੋਲਾ ਹੁੰਦਾ ਵਿੱਚ ਚੱਡੇ ਦੇ, ਉਹ ਤਾਜ਼ੀ ਮੈਂਸ ਸੂਈ ਹੁੰਦੀ ਹੈ, ਉਹ ਚੱਡਾ ਫਸਿਆ ਹੁੰਦਾ ਉਹਦੇ ਨਾਲ, ਖੀਸ ਨਾਲ, ਅਤੇ ਦੇਖਣ ਨੂੰ ਆਪਾਂ ਨੂੰ ਊਈਂ ਲੱਗੀ ਜਾਂਦੀ ਹੈ ਵੀ ਆਹ ਤੀ ਮੈਂਸ। ਮੈਂ ਵੀ ਪਹਿਲਾਂ ਐਵੇਂ ਘਾਟੇ ਵਾਧੇ ਖਾਏ ਨੇ, ਪਰ ਹੁਣ ਮੈਂ ਖਾਲੀ ਕਰੇ ਹੋਏ ਪਸ਼ੂ ਲੈਂਦਾ। ਕੋਈ ਵੀ ਖੀਸ 'ਚ ਹੁਣ ਪਸ਼ੂ ਲੈਂਦਾ ਨਹੀਂ। ਨਹੀਂ ਹੁਣ ਨੂੰ ਮੈਂ ਦਿਹਾੜੀ ਦੀਆਂ ਦਸ ਮੈਸਾਂ ਵੇਚ ਸਕਦਾ। ਚੌਥੇ ਪੰਜਵੇਂ ਮੈਂ ਪੰਜ ਛੇ ਮੈਸਾਂ ਲਿਆਤੀ ਆ, ਚਾਰ ਵੇਚ ਕੇ ਦੋ ਮੇਰੇ ਲਵੇ ਖੜ੍ਹੀਆਂ ਨੇ। ਹੁਣ ਤੱਕ ਮੈਨੂੰ ਕੋਈ ਮੈਂਸ ਮਿਲੀ ਨਹੀਂ, ਅਤੇ ਆਮ ਫੋਨ ਮੈਨੂੰ ਰੋਜ਼ ਬਹੁਤ ਆਉਂਦੇ ਨੇ ਵੀ ਬਾਈ ਪੰਜ ਭੇਜ ਦਈਏ, ਚਾਰ ਭੇਜ ਦਈਏ, ਸਾਡੇ ਕੋਲੇ ਖੜ੍ਹੀਆਂ ਨੇ, ਇੱਥੇ ਖੜ੍ਹੀਆਂ ਨੇ। ਆਪਾਂ ਜਦੋਂ ਤੱਕ ਚੋਂਦੇ ਨਹੀਂ ਉਦੋਂ ਤੱਕ ਲੈਂਦੇ ਨਹੀਂ। ਮੈਂ ਤਾਂ ਇਹੀ ਸੋਚਿਆ ਵੀ ਘੱਟ ਵੇਚ ਲਾਂਗੇ, ਹਫ਼ਤੇ ਦੀਆਂ ਤਿੰਨ ਵੇਚ ਲਾਂਗੇ, ਕੋਈ ਚੱਕਰ ਨਹੀਂ। ਅੱਗੇ ਕਿਹੜਾ ਆਪਣਾ ਵਪਾਰ ਇਹ ਧੰਦਾ ਤੀ। ਜੇ ਆਪਾਂ ਕਿਸੇ ਨਾਲ ਕਰਾਂਗੇ ਆਪਾਂ ਮਾੜੇ ਵੱਜਾਂਗੇ, ਇਹਦੇ ਨਾਲੋਂ ਆਪਾਂ ਘੱਟ ਖਾ ਲਈਏ, ਕਿਸੇ ਨੂੰ ਤਸੱਲੀ ਵਾਲੀ ਚੀਜ਼ ਦਈਏ। ਤਾਂ ਜਦੋਂ ਆਪਾਂ ਬੋਲੇ 'ਚ ਪਸ਼ੂ ਖਰੀਦਦੇ ਹਾਂ, ਉਹਦੇ 'ਚ ਬਾਈ ਇੱਕ ਤਾਂ ਥਣ ਘੱਟ ਵੱਧ ਦਾ ਨਹੀਂ ਪਤਾ ਲੱਗਦਾ। ਪਹਿਲਾ ਨੰਬਰ ਦਾ ਪਸ਼ੂ ਤੁਸੀਂ ਬੋਲੇ ਤੋਂ ਖਾਲੀ ਖਰੀਦੋ, ਕਿਸੇ 'ਤੇ ਵਿਸ਼ਵਾਸ ਨਾ ਕਰੋ, ਚਾਹੇ ਮੈਂ ਵੀ ਹਾਂ, ਆਪਦੀ ਤਸੱਲੀ ਕਰੋ। ਮੈਂ ਇਸ 'ਤੇ ਪੈਸੇ ਤੁਸੀਂ ਲਾਣੇ ਨੇ। ਪਾਟਿਆ ਹੋਇਆ ਨੋਟ ਅਗਲਾ ਗੱਦੀ 'ਚੋਂ ਬਾਹਰ ਕੱਢ ਕੇ ਰੱਖ ਦਿੰਦਾ ਵੀ ਬਈ ਮੇਰੇ ਨਹੀਂ ਚੱਲਦਾ, ਆਪਦਾ ਲੈ ਜਾ।
ਐਵੇਂ ਤੁਸੀਂ ਪਸ਼ੂ ਲੈਣ ਲੱਗੇ ਕੋਈ ਝਿਜਕ ਨਾ ਮੰਨਿਆ ਕਰੋ ਕਿਸੇ ਤੋਂ ਵੀ ਯਾਰ ਆਪਾਂ ਮੈਂਸ ਲੈਣ ਆ ਗਏ, ਜੇ ਨਾ ਲੱਤੀ ਅਗਲਾ ਕਹੂਗਾ ਤਾਂ ਊਂ ਹੀ ਪੁੱਛੀ ਜਾਂਦਾ, ਰੇਟ ਪੁੱਛਦਾ। ਕਦੇ ਵੀ ਨਾ ਝਿਜਕੋ। ਤੁਸੀਂ ਚੀਜ਼ ਲੈਣੀ ਹੈ, ਚੋ ਕੇ ਦੇਖੋ, ਦਸ ਰੁਪਈਏ ਸਾਈ ਦਿਓ, ਰੇਟ ਕਰੋ, ਚੋ ਕੇ ਦੇਖੋ, ਤਸੱਲੀ ਕਰੋ। ਪਹਿਲਾਂ ਚੋ ਮੂਹਰਲੇ ਦੋਏ ਥਣ ਛੋਟੇ। ਜ਼ਿਆਦਾਤਰ ਆਪਣੇ ਨਵੇਂ ਮੁੰਡਿਆਂ ਨੂੰ ਪਤਾ ਹੀ ਨਹੀਂ ਵੀ ਚਵਾਈ ਆਪਾਂ ਮੈਂਸ ਦੀ ਪਾਸ ਕਰਨੀ ਕਿਵੇਂ ਹੈ। ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਮੂਹਰਲੇ ਦੋ ਥਣ ਚੋ ਜਿਹੜੇ ਛੋਟੇ ਹੁੰਦੇ ਨੇ। ਬੱਚੇ ਨੂੰ ਥੋੜ੍ਹਾ ਥੋੜ੍ਹਾ ਲਵਾ ਕੇ ਮੂੰਹ ਮਗਰੋਂ ਛੱਡ ਦਿਓ, ਚਾਰੇ ਥਣਾਂ 'ਚ ਥੋੜ੍ਹਾ ਥੋੜ੍ਹਾ ਪਹਿਲਾਂ ਮਾੜਾ ਮਾੜਾ ਲਵਾ ਕੇ ਮੂੰਹ ਦੇਖੋ ਤੁਸੀਂ ਮੈਂਸ ਕਿੰਨੇ ਟਾਈਮ 'ਚ ਪਸਮਦੀ ਹੈ। ਜੇ ਪੰਜ ਚਾਰ ਦੋ ਚਾਰ ਮਿੰਟਾਂ ਦੋ ਦੋ ਤਿੰਨ ਮਿੰਟਾਂ 'ਚ ਮੈਂਸ ਪਸਮਦੀ ਹੈ ਤਾਂ ਓਕੇ ਹੈ, ਪਸਮ ਗਈ। ਪਸਮਣ ਤੋਂ ਬਾਅਦ ਮੂਹਰਲੇ ਦੋ ਥਣ ਖਾਲੀ ਕਰੋ। ਜੇ ਮੂਹਰਲੇ ਥਣਾਂ 'ਚੋਂ ਕਿੱਲੋ ਤੋਂ ਸਵਾ ਕਿੱਲੋ ਤੱਕ ਦੀ ਮੰਨ ਲਓ ਗਾੜੀ ਲਿਕੜਦੀ ਹੈ, ਮੂਹਰਲੇ ਦੋ ਥਣਾਂ 'ਚੋਂ ਕਿੱਲੋ ਸਵਾ ਕਿੱਲੋ ਦੁੱਧ ਲਿਕੜਦਾ, ਕਿੱਲੋ ਤੋਂ ਪਲੱਸ ਪਲੱਸ ਲਿਕੜਦਾ ਹੋਵੇ, ਜੇ ਸਵਾ ਤੋਂ ਲਿਕੜ ਜੂ ਤਾਂ ਤੁਹਾਡਾ ਪਸ਼ੂ ਦੁੱਧ ਵਾਲਾ ਹੈ ਹੀ ਗਿਆ। ਜੇ ਚੱਲ ਕਈ ਵਾਰੀ ਕਿੱਲੋ ਵੀ ਹੁੰਦਾ ਕਈ ਪਸ਼ੂਆਂ ਦੇ, ਜੇ ਕਿੱਲੋ ਤੋਂ ਵੱਧ ਗਾੜੀ ਲਿਕੜਦੀ ਹੈ ਮੂਹਰਲੇ ਦੋ ਥਣਾਂ 'ਚੋਂ ਤਾਂ ਤੁਹਾਡੀ ਮੈਂਸ ਦੁੱਧ ਵਾਲੀ ਹੈ। ਜੇ ਕਿੱਲੋ ਤੋਂ ਥੱਲੇ ਦੁੱਧ ਲਿਕੜਦਾ ਹੈ, ਅੱਠ ਸੌ ਗ੍ਰਾਮ ਲਿਕੜਦਾ, ਸੱਤ ਸੌ ਗ੍ਰਾਮ ਲਿਕੜਦਾ, ਅੱਧੀ ਕਿੱਲੋ ਲਿਕੜਦਾ, ਤਾਂ ਉਹ ਮੈਂਸ ਕਦੇ ਵੀ ਨਾ ਲਓ, ਉਹ ਮੈਂਸ ਦੁੱਧ ਨਹੀਂ ਦਿੰਦੀ, ਇਹ ਮੇਰੀ ਗਰੰਟੀ ਹੈ। ਦੂਜਾ ਨੰਬਰ, ਮੂਹਰਲੇ ਦੋ ਥਣ ਚੋਲੇ, ਫਿਰ ਤੁਸੀਂ ਫੜੋ ਪਿਛਲੇ ਦੋ ਥਣ, ਇਕੱਠੇ ਕੱਢੋ ਉਹਨਾਂ ਨੂੰ, ਹੱਥ ਬਦਲਦੇ ਰਹੋ, ਕਦੇ ਉਰਲਾ ਹੱਥ ਫੜ ਕੇ ਚੋਲੀ ਹੱਥਾਂ ਨਾਲ, ਕਦੇ ਉੱਧਰਲਾ ਪਾਸਾ ਛੱਡ ਕੇ ਇੱਧਰਲਾ, ਕਿਉਂਕਿ ਇੱਕ ਹੱਥ ਭਾਰੀ ਹੁੰਦਾ, ਇੱਕ ਹੱਥ ਹੌਲਾ ਹੁੰਦਾ, ਥਣ ਵੱਧ ਘੱਟ ਲਿਕੜ ਜਾਂਦਾ, ਧਾਰਾਂ ਵੱਧ ਘੱਟ ਜਾਂਦੀਆਂ ਨੇ, ਮੰਨ ਲਓ ਤਾਂ ਕਿ ਪੰਜ ਸੱਤ ਸੱਤ ਦਸ ਧਾਰਾਂ ਦਾ ਫਰਕ ਪੈ ਜਾਂਦਾ। ਅਤੇ ਜਦੋਂ ਤੁਸੀਂ ਇਕੱਠੇ ਕੱਢੋਗੇ ਤੁਹਾਨੂੰ ਥਣਾਂ ਦਾ ਵੀ ਪਤਾ ਲੱਗੂ ਵੀ ਥ ਥਣ ਅੱਧਾ ਤਾਂ ਨਹੀਂ, ਦੁੱਧ ਘੱਟ ਤਾਂ ਨਹੀਂ ਇੱਕ ਥਣ 'ਚ, ਕਿਤੇ ਇੱਕ ਥਣ 'ਚ ਵੱਧ ਤਾਂ ਨਹੀਂ। ਉਹ ਤੁਹਾਨੂੰ ਬਾਅਦ 'ਚੋਂ ਮੈਂਸ ਵੇਚਣ ਲੱਗੇ ਫਿਰ ਦਿੱਕਤ ਵੀ ਆਉਂਦੀ ਹੈ। ਇਸ ਕਰਕੇ ਕਈ ਬੰਦੇ ਐਂ ਮੈਂਸ ਦੀਆਂ ਬੋਲੇ 'ਚ ਲੈ ਕੇ ਚਾਰ ਚਾਰ ਮਾਰ ਕੇ ਧਾਰਾਂ ਚਾੜ ਲੈਂਦੇ ਨੇ, ਮੁੜ ਕੇ ਫਿਰ ਉਹ ਕੋਈ ਪਸ਼ੂ ਦੁੱਧ ਨਹੀਂ ਚੱਲਦਾ ਜਾਂ ਕੋਈ ਪਸ਼ੂ ਦਾ ਦੁੱਧ ਥਣ ਅੱਧਾ ਹੁੰਦਾ, ਕਿਸੇ ਦੀ ਗਾੜੀ ਘੱਟ ਹੁੰਦੀ ਹੈ। ਇਹ ਚੀਜ਼ਾਂ ਆਮ ਵਪਾਰ 'ਚ ਦੇਖਣ ਨੂੰ ਮਿਲਦੀਆਂ ਨੇ, ਕਿਉਂਕਿ ਜਦੋਂ ਤੁਸੀਂ ਪੈ ਮੈਂਸ 'ਤੇ ਬਾਈ ਪੈਸੇ ਲਾਣੇ ਨੇ ਤਾਂ ਤੁਹਾਨੂੰ ਝੇਪ ਕਾਹਦੀ, ਚਾਹੇ ਮੇਰੇ ਤੋਂ ਵੀ ਖਰੀਦਦੇ ਹੋ, ਆਪਦੀ ਤਸੱਲੀ ਕਰਕੇ ਚੀਜ਼ ਖਰੀਦੋ। ਅੱਜ ਕੱਲ੍ਹ ਤੁਸੀਂ ਯੂਟਿਊਬਾਂ 'ਤੇ ਦੇਖ ਕੇ ਵੀਡੀਓ ਦੇਖ ਕੇ ਮੈਂਸ ਵੀ ਆਹ ਬਹੁਤ ਤਕੜਾ ਚੱਡਾ ਵੀ ਆਹ ਕੱਢੂ ਦੁੱਧ, ਅਗਲੇ ਤੋਂ ਪੁੱਛ ਕੇ ਵੀ ਚੌਦਾਂ ਕਿੱਲੋ ਹੈ, ਪੁੱਛ ਕੇ ਅਗਲੇ ਤੋਂ ਮੈਂਸ ਉਹਦੀ ਕਰਕੇ ਸੌਦਾ ਪਾ ਕੇ ਫੋਨ 'ਤੇ ਪੈਸੇ ਮੈਂਸ ਚੜ੍ਹਾ ਲੈਂਦੇ ਹੋ ਅਤੇ ਮੁੜ ਕੇ ਫਿਰ ਬਾਅਦ 'ਚੋਂ ਨਤੀਜੇ ਤੁਹਾਨੂੰ ਭੁਗਤਣੇ ਪੈਂਦੇ ਨੇ। ਜਿੱਥੇ ਤੁਸੀਂ ਲੱਖ, ਸਵਾ ਲੱਖ, ਡੇਢ ਲੱਖ ਤੱਕ ਪਸ਼ੂ 'ਤੇ ਲਾਉਂਦੇ ਹੋ ਤਾਂ ਹਜ਼ਾਰ ਪੰਦਰਾਂ ਸੌ ਰੁਪਈਆ ਤੇਲ ਫੂਕਣ ਦੀ ਸ਼ਮਤਾ ਜ਼ਰੂਰ ਰੱਖਿਆ ਕਰੋ। ਮੇਰੀ ਗੱਲ ਦਾ ਕਈ ਵਪਾਰੀ ਵੀਰ ਗੁੱਸਾ ਮੰਨਣਗੇ ਵੀ ਵੱਡਾ ਵੈਦ ਝਾੜਨ ਵਾਲਾ ਬਣਿਆ ਖੜ੍ਹਾ, ਦੇਖੋ, ਆਮ ਲੋਕ ਬਈ ਬਹੁਤ ਔਖਾ ਰੁਪਈਆ ਇਕੱਠਾ ਕਰਦੇ ਨੇ। ਕੋਈ ਕਿਸੇ ਚੀਜ਼ 'ਤੇ ਲੋਨ ਕਰਾ ਕੇ ਧੰਦਾ ਸ਼ੁਰੂ ਕਰ ਰਿਹਾ, ਕੋਈ ਕਿਸੇ ਚੀਜ਼ 'ਤੇ ਲੋਨ ਕਰਾ ਕੇ ਧੰਦਾ ਸ਼ੁਰੂ ਕਰ ਰਿਹਾ ਵੀ ਮੈਂ ਆਪਦੇ ਬੱਚੇ ਵਧੀਆ ਧੰ ਵਧੀਆ ਢੰਗ ਨਾਲ ਪਾਲ ਸਕਾਂ, ਤਾਂ ਕਿ ਮੇਰਾ ਦੋ ਘੜੀ ਦੁੱਧ ਪਵੇ, ਮੈਂ ਆਪਦੇ ਪਰਿਵਾਰ 'ਚ ਰਹਿ ਕੇ ਆਪਦੇ ਬੱਚਿਆਂ ਨੂੰ ਖੁਸ਼ ਕਰ ਸਕਾਂ। ਅਤੇ ਯਾਰ ਆਪਾਂ ਜੇ ਮਾੜਾ ਡੰਗਰ ਉਸ ਬੰਦੇ ਨੂੰ ਦੇ ਦਈਏ, ਉਹਦਾ ਕਰਾਇਆ ਹੋਇਆ ਲੋਨ ਵੀ ਬੇਕਾਰ, ਤਾਂ ਉਹਦੇ ਬੱਚੇ ਉਸ ਤੋਂ ਵੀ ਜ਼ਿਆਦਾ ਬੁਰੀ ਹਾਲਤ 'ਚ ਫਸ ਜਾਣਗੇ, ਕਿਉਂ ਉਹਨੂੰ ਕਿਸ਼ਤਾਂ ਵੀ ਭਰਨੀਆਂ ਨੇ, ਉਸੇ ਦੁੱਧ 'ਚੋਂ ਪੈਸੇ ਕਮਾ ਕੇ ਕਿਸ਼ਤਾਂ ਭਰਨੀਆਂ ਨੇ। ਆਪਣੇ ਪੰਜ ਦਸ ਹਜ਼ਾਰ ਦੇ ਲਾਲਚ ਨਾਲ ਉਸ ਬੰਦੇ ਦਾ ਸਾਰੇ ਦਾ ਸਾਰਾ ਸੂਆ ਬੇਕਾਰ ਜਾਊਗਾ, ਨਾ ਉਹਨੇ ਕਿਤੇ ਪਸ਼ੂ ਬਾਅਦ 'ਚੋਂ ਵੇਚਣਾ, ਨਾ ਉਹਦਾ ਵਿਕਣਾ। ਆਮ ਜ਼ਿਮੀਂਦਾਰ ਦਾ ਪਸ਼ੂ ਬਹੁਤ ਔਖਾ ਵਿਕਦਾ। ਇਸ ਕਰਕੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਜਿਹੜੇ ਵਪਾਰੀ ਵੀ ਪਸ਼ੂ ਵੇਚਦੇ ਨੇ, ਉਹ ਵਧੀਆ ਪਸ਼ੂ ਯਾਰ ਅਗਲੇ ਤੋਂ ਦੋ ਰੁਪਈਏ ਕਹਿ ਕੇ ਵੱਧ ਕਮਾ ਲਓ, ਪੰਜ ਕਮਾਉਂਦੇ ਹੋ ਸੱਤ ਕਮਾ ਲਓ, ਪਰ ਅਗਲੇ ਨੂੰ ਪਸ਼ੂ ਇੱਕ ਨੰਬਰ ਕੱਢ ਕੇ ਦਿਓ। ਜੇ ਉਹਦੇ ਨਹੀਂ ਲੈਣ ਵਾਲਾ ਆਮ ਬੰਦੇ ਦਾ, ਤਾਂ ਉਹਨੂੰ ਨਾ ਦਿਓ। ਜਿਹੜਾ ਤੁਹਾਡੇ ਜਿੱਥੇ ਚੱਲਦਾ, ਜਿਵੇਂ ਆਂਧਰਾ, ਇੰਦੌਰ, ਮਹਾਰਾਸ਼ਟਰ ਇੱਧਰ ਚੱਲਦਾ, ਉੱਧਰ ਦੇ ਦਿਓ, ਕੋਲ੍ਹਾਪੁਰ ਜਿਵੇਂ ਤੁਹਾਡੇ ਜਾਂਦੇ ਨੇ, ਤਾਂ ਆਮ ਬੰਦੇ ਨੂੰ ਨਾ ਦਿਓ। ਹੱਥ ਬੰਨ੍ਹ ਕੇ ਬੇਨਤੀ ਹੈ ਇਹ ਮੇਰੀ। ਇਹ ਬਾਕੀ ਤੁਹਾਨੂੰ ਹੋਰ ਵੀ ਵਪਾਰ ਲੈਣ ਦੀਆਂ ਮੱਝਾਂ ਵੀ ਆਪਾਂ ਕਿਵੇਂ ਅਤੇ ਕੀ ਕੀ ਰੇਟ ਦੀਆਂ ਮਿਲਣੀਆਂ ਚਾਹੀਦੀਆਂ ਨੇ, ਇਹ ਵੀ ਤੁਹਾਨੂੰ ਆਉਣ ਵਾਲੀ ਵੀਡੀਓ 'ਚ ਜ਼ਰੂਰ ਦੱਸਾਂਗੇ। ਵੀਡੀਓ ਆਪਣੀ ਸ਼ੇਅਰ ਅਤੇ ਲਾਈਕ, ਫੋਲੋ ਬਾਈ ਬਣ ਕੇ Reddu Dairy farm ਜ਼ਰੂਰ ਕਰ ਲਿਆ ਕਰੋ। ਪਿਆਰ ਭਰੀ ਸਤਿ ਸ਼੍ਰੀ ਅਕਾਲ, ਲਵ you ਆ ਸਾਰਿਆਂ ਨੂੰ, thank you.